ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਜਸ਼ਨਪ੍ਰੀਤ ਸਿੰਘ, ਪਿੰਡ ਪੰਡੋਰੀ ਰਾਜਪੂਤ ਤੋਂ ਜੀ।
ਹਾਂਜੀ, ਯੂ ਐਸ ਏ ਤੋਂ Deport ਹੋ ਕੇ ਆਏ ਹੋ ਤੇ ਕਦੋਂ ਗਏ ਸੀ ਇੰਡੀਆ ਤੋਂ?
ਇੰਡੀਆ ਤੋਂ ਜੀ ਮੈਂ ਪਿਛਲੇ ਸਾਲ ਚੱਲ ਗਿਆ ਸੀ, ਜਿੱਦਾਂ ਯੂਰਪ ਵਾਸਤੇ ਗਿਆ ਸੀਗਾ ਅਤੇ ਉੱਥੇ ਤੱਕ ਕੰਮ ਨਹੀਂ ਮਿਲਿਆ ਅਤੇ ਫਿਰ ਮੈਂ ਅੱਗੇ ਦਾ ਸੋਚਿਆ ਜਿੱਦਾਂ ਕਿ ਮੈਂ ਅੱਗੇ ਜਾ ਕੇ ਉੱਥੇ ਸੈੱਟ ਹੋਵਾਂਗਾ।
ਅੱਗੇ ਯੂਰਪ ਤੋਂ ਕਦੋਂ ਬਣਾਈ ਉਧਰ ਜਾਣ ਵਾਸਤੇ ਪਲੈਨਿੰਗ?
ਉਹ ਤਾਂ ਜੀ ਨ- ਨਵੇਂ ਸਾਲ 'ਤੇ ਜੀ।
ਠੀਕ ਹੈ, ਕਦੋਂ ਪਹੁੰਚੇ ਸੀ ਫਿਰ U S A?
U S 'ਚ ਮੈਂ ਪਹੁੰਚ ਗਿਆ ਸੀ ਜੀ ਚੌਵੀ ਨੂੰ, ਚੌਵੀ ਜਨਵਰੀ ਨੂੰ ਪਹੁੰਚ ਗਿਆ ਸੀ।
ਠੀਕ ਹੈ ਜੀ।
ਹਾਂਜੀ।
ਉੱਥੇ ਪਹੁੰਚ ਕੇ ਫਿਰ ਕਿੱਦਾਂ, ਕਿੱਥੇ ਤੁਹਾਨੂੰ ਰੱਖਿਆ ਉਹਨਾਂ ਨੇ?
ਉਹਨਾਂ ਨੇ ਵੀ ਸਾਨੂੰ ਡਿਟੈਂਸ਼ਨ ਸੈਂਟਰ 'ਚ ਰੱਖਿਆ ਸੀ।
ਠੀਕ ਹੈ, ਕਿੰਨਾ ਟਾਈਮ ਰਹੇ ਉੱਥੇ ਸੈਂਟਰ ਦੇ ਵਿੱਚ?
ਉੱਥੇ ਟੋਟਲ ਵੀਹ ਤੋਂ ਪੱਚੀ ਦਿਨ ਹੋ ਗਏ।
ਠੀਕ ਹੈ, ਕੈਂਪ ਵਿੱਚ ਭੇਜਿਆ ਕਿ ਨਹੀਂ?
ਨਹੀਂ, ਕੈਂਪ 'ਚ ਨਹੀਂ ਭੇਜਿਆ।
ਕੋਈ ਸਟੇਟਮੈਂਟ ਹੋਈ ਤੁਹਾਡੀ?
ਨਹੀਂ, ਕੁਝ ਨਹੀਂ।
ਫਿਰ ਕੀ ਕੀਤਾ ਉੱਥੋਂ, ਅਗਲਾ ਪ੍ਰੋਸੈਸ ਕੀ ਹੋਇਆ?
ਕੁਝ ਨਹੀਂ, ਪਹਿਲਾਂ ਕਹਿੰਦੇ ਕੈਂਪ ਇੱਦਾਂ ਲੈ ਕੇ ਜਾਵਾਂਗੇ ਅਤੇ ਕੈਂਪ ਵੀ ਨਹੀਂ ਲੈ ਕੇ ਗਏ ਅਤੇ ਬਾਅਦ 'ਚ ਜਹਾਜ਼ ਕੋਲ ਜਾ ਕੇ ਕਹਿੰਦੇ ਕਿ ਤੁਹਾਨੂੰ ਇੰਡੀਆ ਲੈ ਕੇ ਜਾਣਾ।
ਠੀਕ ਹੈ ਜੀ।
ਹਾਂਜੀ।
ਜਿਹੜਾ ਉੱਥੋਂ ਡਿਟੈਂਸ਼ਨ ਸੈਂਟਰ ਤੋਂ ਤੁਹਾਨੂੰ ਲਿਆਉਣ ਦਾ ਜਿਹੜਾ ਤਰੀਕਾ ਸੀ ਉੱਥੋਂ ਯੂ ਐਸ ਗੌਰਮੈਂਟ ਦਾ, ਉਹ ਕਿਵੇਂ ਦਾ ਸੀਗਾ? ਰਵੱਈਆ ਕਿਵੇਂ ਦਾ ਸੀ ਉਹਨਾਂ ਦਾ, ਕਿਵੇਂ ਲਿਆਂਦਾ ਗਿਆ ਕੋਈ?
ਉਹ ਹੱਥਕੜੀਆਂ ਲਾ ਕੇ ਲਿਆਂਦੇ ਸੀ, ਜਿੱਦਾਂ ਚੈਨ ਬੰਨੀ ਹੱਥੋਂ, ਪੈਰਾਂ ਨੂੰ ਵੀ ਹੱਥਕੜੀਆਂ ਸੀ ਅਤੇ ਹੱਥ ਵੀ ਐਂ ਬੰਨੇ ਕੇ ਗਏ ਸੀ।
ਠੀਕ ਹੈ, ਤੇ ਉੱਥੋਂ ਫਲਾਈਟ ਵਿੱਚ ਲਿਆਂਦਾ ਗਿਆ?
ਹਾਂਜੀ, ਉੱਥੋਂ ਬੱਸ 'ਚ ਬਿਠਾ ਕੇ ਲੈ ਕੇ ਗਏ ਨੇ ਅਤੇ ਅੱਗੇ ਜਾ ਕੇ ਫਲਾਈਟ 'ਤੇ ਜਾ ਕੇ ਖਿਲਾਰਤਾ।
ਠੀਕ ਹੈ।
ਹਾਂਜੀ।
ਉਹ ਬੇੜੀਆਂ ਉਤਾਰੀਆਂ ਕਿ ਉਸੇ ਤਰ੍ਹਾਂ ਫਲਾਈਟ ਵਿੱਚ ਲੈ ਜਾਂਦਾ?
ਨਹੀਂ, ਉਸੇ ਤਰ੍ਹਾਂ ਲੈ ਕੇ ਗਏ ਨੇ, ਫਲਾਈਟ 'ਚ ਬਿਠਾਇਆ ਉੱਤੇ।
ਤੇ ਫਲਾਈਟ ਦੇ ਰਸਤੇ ਦੇ ਵਿੱਚ ਜਿੱਦਾਂ ਵਾਸ਼ਰੂਮ ਜਾਣਾ ਪੈਂਦਾ ਜਾਂ ਹੋਰ, ਹਾਂਜੀ, ਉਹ- ਉਦੋਂ ਫਿਰ ਰਾਹਤ ਦਿੱਤੀ ਜਾਂ ਲੈ ਉਹਨਾਂ ਨੇ ਬੇੜੀਆਂ ਉਤਾਰਨ ਦੀ?
ਹਾਂਜੀ ਹਾਂਜੀ। ਨਹੀਂ, ਉਦੋਂ ਨਹੀਂ, ਉੱਦਾਂ ਵਾਸ਼ਰੂਮ ਦੇ ਕੋਲ ਜਾ ਕੇ ਮਤਲਬ ਇੱਕ ਹੱਥ ਹੀ ਲਾਉਂਦੇ ਸੀਗੇ, ਇੱਕ ਹੱਥ ਹੀ ਨਹੀਂ ਲਾਉਂਦੇ।
ਠੀਕ ਹੈ।
ਹਾਂਜੀ।
ਇਹ ਕਾਫੀ ਲੰਬਾ ਸਫ਼ਰ ਸੀ ਯੂ ਐਸ ਏ ਤੋਂ ਅੰਮ੍ਰਿਤਸਰ ਦਾ।
ਹਾਂਜੀ ਹਾਂਜੀ।
ਕੋਈ ਰੈਸਟ ਕਰਨ ਵਾਸਤੇ ਕਿ ਜਾਂ ਇੱਕੋ ਪੋਜੀਸ਼ਨ 'ਚ ਬੈਠੇ ਰਹੇ ਹੋ?
ਨਹੀਂ, ਸੀਟਾਂ 'ਤੇ ਬੈਠੇ ਰਹੇ ਆਪਾਂ, ਮਤਲਬ ਦੋ ਜਗ੍ਹਾ ਸਟੇਅ 'ਤੇ ਹੋਈ ਸੀ, ਉੱਦਾਂ ਜਹਾਜ਼ ਰੁਕਿਆ ਤਾਂ ਹੈਗਾ ਸੀਗਾ, ਬਟ ਤਿੰਨ ਤਿੰਨ ਘੰਟੇ ਰੁਕਿਆ ਸੀ ਅਤੇ ਉੱਥੇ ਇੱਕੋ ਜਗ੍ਹਾ ਪੋਜੀਸ਼ਨ 'ਤੇ ਬੈਠੇ ਰਹੇ ਸੀਟ ਦੇ ਉੱਤੇ।
ਠੀਕ ਹੈ।
ਹਾਂਜੀ।
ਤੇ ਸਾਡੀ ਗੌਰਮੈਂਟ ਨੇ ਜਦੋਂ ਅੰਮ੍ਰਿਤਸਰ ਪਹੁੰਚੇ, ਇਹਨਾਂ ਨੇ ਦੇਖਿਆ ਤੁਹਾਡੀਆਂ ਬੇੜੀਆਂ ਲੱਗੀਆਂ ਤੁਹਾਡੇ ਹੱਥਾਂ ਨੂੰ?
ਨਹੀਂ ਨਹੀਂ, ਅੰਮ੍ਰਿਤਸਰ ਮਤਲਬ ਲੈਂਡ ਹੋਣ ਤੋਂ ਪਹਿਲਾਂ ਉਹਨੇ ਹੱਥਕੜੀਆਂ ਲਾ ਤੀਆਂ ਸੀਗੀਆਂ, ਸਾਰਾ ਕੁਝ ਰਿਮੂਵ ਕਰਤਾ ਸੀਗਾ।
ਮਤਲਬ ਅ, ਠੀਕ ਹੈ, ਤੁਹਾਨੂੰ ਪੁੱਛਿਆ ਗਿਆ ਏਅਰਪੋਰਟ ਤੇ ਇਸ ਬੇੜੀਆਂ ਬਾਰੇ ਕਿ ਨਹੀਂ?
ਹਾਂਜੀ, ਪੁੱਛਿਆ ਸੀਗਾ ਉਹਨਾਂ ਨੇ, ਆਪਾਂ ਦੱਸਿਆ ਸੀਗਾ। ਹੂੰ ਹਾਂਜੀ।
ਠੀਕ ਹੈ। ਜਿਹੜੀ ਹਿਊਮਨ ਰਾਈਟਸ ਦੀ ਉਲੰਘਣਾ ਹੋਈ ਆ, ਇੱਕ Deport ਇੱਕ ਵੱਖਰਾ ਵਿਸ਼ਾ ਹੈਗਾ, ਇਹਦੇ ਸੰਬੰਧ ਵਿੱਚ ਗੌਰਮੈਂਟ ਆਫ ਇੰਡੀਆ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਵੀ Deport ਕਰਨਾ ਇੱਕ ਵੱਖਰਾ ਵਿਸ਼ਾ ਹੈ, ਜਿਹੜਾ ਬੇੜੀਆਂ ਲਾ ਕੇ ਲਿਆਉਣਾ ਹੈਗਾ, ਉਹਦੇ ਸੰਬੰਧ ਵਿੱਚ ਕੀ ਅਪੀਲ ਕਰਨਾ ਚਾਹੁੰਦੇ ਹੋ ਭਾਰਤ ਸਰਕਾਰ ਨੂੰ?
ਇਹੀ ਹੈ ਕਿ ਮਤਲਬ Deport ਬੰਦਾ ਹੋਵੇ ਨਾ, ਜੇ ਉੱਥੋਂ ਗਿਆ ਤਾਂ ਮਤਲਬ ਆਪਣੇ ਘਰ ਦੀ ਮਜਬੂਰੀਆਂ ਕਰਕੇ ਗਿਆ ਹੈਗਾ ਵੀ। ਹੂੰ।
ਇੱਕ ਹੋਰ ਦੱਸਿਓ ਕਿ ਜਿਹੜਾ ਡਿਟੈਂਸ਼ਨ ਸੈਂਟਰ ਦੇ ਵਿੱਚ ਤੁਸੀਂ ਰਹੇ ਹੋ ਲੰਮਾ ਸਮਾਂ, ਕੋਈ ਫੂਡ ਕਿੱਦਾਂ ਦਾ ਮਿਲਦਾ ਸੀ, ਖਾਣ ਯੋਗ ਹੈਗਾ ਸੀ?
ਫੂਡ ਮਤਲਬ ਖਾਣ ਯੋਗ ਤਾਂ ਸਹੀ ਨਹੀਂ ਤਾਂ ਨੋਰਮਲ ਜਿਹਾ ਸੀਗਾ, ਮਤਲਬ ਬਹੁਤ ਘੱਟ ਕੁਆਲਿਟੀ ਦਾ ਫੂਡ ਸੀਗਾ। ਮਤਲਬ ਚੌਲ ਹੁੰਦੇ ਸੀ, ਉਹਦੇ ਉੱਤੇ ਮੈਦਾ ਹੁੰਦਾ ਸੀਗਾ, ਸਟੀਮ ਹੁੰਦਾ ਸੀ ਕਿਤੇ, ਮਤਲਬ ਚਿਪਕਦਾ ਸੀ ਹੱਥਾਂ ਨੂੰ ਵੀ ਹੋਵੇ, ਇੱਦਾਂ ਐਵੇਂ ਦਾ ਸੀਗਾ। ਅਤੇ ਨਾਲ ਥੋੜ੍ਹੇ ਬਹੁਤੇ ਕਿਤੇ ਚੋਕਲੇਟ ਦੇ ਦਿੰਦੇ ਸੀ ਨਾਲ, ਜਾਂ ਕੋਈ ਦਹੀਂ ਦੇ ਦੇਣਾ ਨਾਲ ਥੋੜ੍ਹਾ ਜਿਹਾ, ਬਸ ਇੱਦਾਂ ਹੀ।
ਤੇ ਰਸਤੇ ਦੇ ਵਿੱਚ ਕੋਈ ਫੂਡ ਮਿਲਿਆ ਕਿ ਜਾਂ ਇੱਦਾਂ ਭੁੱਖੇ ਆਏ ਹੋ?
ਨਹੀਂ, ਰਸਤੇ 'ਚ ਉਹਨਾਂ ਨੇ ਉਹ ਦਿੱਤਾ, ਮਤਲਬ ਹੁੰਦੀ ਨਹੀਂ ਉਹ ਗੋਲ ਗੋਲ ਜਿਹੀਆਂ ਬਣੀਆਂ ਹੁੰਦੀਆਂ, ਗੁਜਰਾਤੀ ਖਾਣਾ ਜਿੱਦਾਂ ਜ਼ਿਆਦਾ ਸਮੋਸੇ ਹੋ ਗਏ, ਬਾਖੜਵਾੜੀ ਜਿਹੀ ਹੋ ਗਈ, ਮਤਲਬ ਪੈਕਟ ਪੈਕ ਹੁੰਦੀ ਸੀ ਅਤੇ ਉਹ ਦਿੱਤੀ।
ਠੀਕ ਹੈ। ਕਿੰਨਾ ਖਰਚਾ ਆ ਗਿਆ ਸਾਰਾ ਤੁਹਾਡਾ, ਜਿਹੜਾ ਇੱਕ ਸੁਨਹਿਰੀ ਭਵਿੱਖ ਲੈ ਕੇ ਤੁਰੇ ਸੀ ਤੁਸੀਂ, ਲੱਖਾਂ ਰੁਪਇਆ ਖਰਚਿਆ?
ਇਹ ਲਾ ਲਓ ਲਗਭਗ ਮਤਲਬ ਚਾਲੀ ਕੁ ਲੱਖ ਤੱਕ ਆ ਗਿਆ ਹੋਣਾ।
ਸਰਕਾਰ ਤੋਂ ਕੀ ਅਪੀਲ ਕਰਦੇ ਹੋ ਵੀ ਹੁਣ ਉੱਥੇ ਤਾਂ ਵਸੇਬਾ ਨਹੀਂ ਮਿਲਿਆ, ਇੱਥੋਂ ਵੀ ਤੁਸੀਂ ਗਏ ਆਪਣੇ ਸੁਨਹਿਰੀ ਭਵਿੱਖ ਦੀ ਭਾਲ ਵਿੱਚ, ਵੀ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਜਿਹੜਾ ਇੱਕ ਜਿਹੜਾ ਹਿਊਮਨ ਰਾਈਟਸ ਦੀ ਉਲੰਘਣਾ ਹੋਈ ਹੈ, ਬੇੜੀਆਂ ਪਾ ਕੇ ਲਿਆਂਦਾ ਗਿਆ, ਉਹਦੇ ਸੰਬੰਧ ਵਿੱਚ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਕੀ ਕਰਨੀ, ਸਰਕਾਰ ਚੰਗੀ ਹੋਵੇ ਬੰਦਾ ਬਾਹਰ ਜਾਵੇ ਨਾ।